ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਇਹ ਸਾਰੇ ਲੋਕ ਸਾਡੇ ਵੱਲ ਵੇਂਹਦੇ ਆ, ਅਸੀਂ ਕਰਤਾ ਰੋਡ ਤੇ ਵਲੌਗ ਚਾਲੂ। ਨਾ, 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 ਗੋਡੇ ਨਾ ਘੁੱਟ।
ਇਹ ਸਾਡਾ ਨਵਾਂ ਬੰਦਾ ਆਇਆ।
ਇਹ ਸਾਡਾ ਨਵਾਂ ਬੰਦਾ ਆਇਆ, ਗੋਡੇ ਘੁੱਟਣ ਡਿਆ। ਤੇ ਬਾਕੀ ਅੱਜ ਦਾ ਵਲੌਗ ਆਪਾਂ ਕਰਤਾ ਸਟਾਰਟ। ਅੱਜ ਸਾਰਾ ਦਿਨ ਆਪਾਂ ਕੀ ਕੀ ਕਰਦੇ ਆਂ, ਕਿੱਥੇ ਕਿੱਥੇ ਜਾਂਦੇ ਆਂ, ਉਹ ਤੁਹਾਨੂੰ ਦਿਖਾਵਾਂਗੇ ਵਲੌਗ ਦੇ ਵਿੱਚ। ਤੇ ਤੁਸੀਂ ਰਹੋ ਆਪਣੇ ਨਾਲ ਜੁੜੇ। ਰਸ ਰੁਸ ਆ ਗਏ ਆ, ਖੋਲ੍ਹੀਏ ਇੱਥੋਂ ਇੱਕ ਡੱਬਾ।
ਨਹੀਂ, ਮੁੱਲ ਹੀ ਲੈ ਲਾਂਗੇ, ਖੋਲ੍ਹਣੇ ਕਿਉਂ ਆ?
ਆਹੋ, ਤੇ ਬਾਕੀ ਜੁੜੇ ਰਹੋ ਤੁਸੀਂ ਆਪਣੇ ਨਾਲ। ਤੇ ਹੋਰ ਸੁਣਾਓ ਫਿਰ ਗੱਲਬਾਤ।
ਬਾਕੀ ਗੱਲਬਾਤ ਇਹੋ ਹੀ ਆ ਕਿ ਹੁਣ ਮਸ਼ੀਨਾਂ ਰੈਡੀ ਕਰੀਏ, ਧੁੱਪ ਅੱਜ ਲੱਗੀ ਆ ਪਹਿਲੇ ਦਿਨ 7 ਦਿਨਾਂ ਬਾਅਦ।
ਹਾਂ, ਪਹਿਲਾਂ ਤੇ ਮੀਂਹ ਪੈਂਦਾ।
ਰੈਡੀ ਕਰੀਏ ਤੇ ਲਾਂਚਿੰਗ ਚਾਲੂ ਕਰਨੀ ਆ।
ਲਾਂਚਿੰਗ ਚਾਲੂ ਕਰਾਂਗੇ, ਫਿਰ ਅੱਗੇ ਆਪਾਂ ਗੱਡੀ ਹੋ ਗਈ ਸਾਡੀ ਪੈਂਚਰ। ਆਉਂਦੇ ਆਉਂਦੇ ਹੀ ਇੱਕ ਘਾਟਾ ਪੈ ਗਿਆ ਸਾਨੂੰ। ਬੰਦੇ ਸਾਡੇ ਪੈਂਚਰ ਲਵਾਉਂਦੇ ਕੋਲ ਕੋਲ। ਅੱਗੇ ਹੋ ਕੇ ਪੈਂਚਰ ਲਵਾਉਂਦੇ ਤੁਸੀਂ ਕੋਲ ਬਹਿ ਕੇ। ਦੁਕਾਨ ਤੇ ਨਹੀਂ ਪਾਉਣੀ। ਘਾਟਾ ਨਾ।
ਕਿੱਲ ਪਹਿਲਾਂ ਇੱਥੇ ਵੱਜੀ, ਕਿੱਲ ਪਹਿਲਾਂ ਇੱਥੇ ਵੱਜੀ ਆ, ਡੈਂਟ ਪਿਆ, ਫਿਰ ਜਾ ਕੇ ਟਾਇਰ 'ਚ ਵੱਜੀ ਆ।
ਫੜ ਕੇ ਹੱਥ ਲਾ ਕੇ ਸਿੱਧਾ ਕਰ ਦੇ ਇਹਨੂੰ। ਰੰਗ ਲੱਥ ਜਾਣਾ।
ਇਹ ਭਾਜੀ ਇਦਾਂ ਨਹੀਂ ਹੋਣਾ ਸਿੱਧਾ, ਲੱਕੜੀ ਰੱਖ ਕੇ ਨਾ, ਅੰਦਰ ਵੀ ਲੱਕੜੀ ਰੱਖ ਕੇ ਤੇ ਥੋੜਾ ਮਾਰਨਾ ਪੈਣਾ ਮਾੜਾ ਮਾੜਾ, ਫੇਰ ਹੋਣਾ।
ਹਾਂਜੀ।
ਡੈਂਟ ਵਾਲਾ ਕੰਮ ਕਰਨਾ।
ਲਓ ਵੀ ਮਿੱਤਰੋ, ਇੱਕ ਕ੍ਰੇਨ ਅਸੀਂ ਹੋਰ ਖੋਲ੍ਹੀ ਆ, ਕਿਉਂਕਿ ਇਹਦਾ ਥੋੜਾ ਜਿਹਾ ਕੰਮ ਭਾਜੀ ਦੱਸਣਗੇ ਕੀ ਹੋਇਆ ਤੇ ਕੀ ਕਰਨਾ। ਹਾਂਜੀ, ਕੀ ਗੱਲ ਹੋਈ ਇਹਨੂੰ?
ਭਰਾਵਾ, ਇਹਦੀ ਕਲੱਚ ਪਲੇਟ ਚਲੀ ਗਈ ਆ, ਪ੍ਰੈਸ਼ਰ ਪਲੇਟ ਚਲੀ ਗਈ ਆ। ਅੱਛਾ। ਤੇ ਕਲੱਚ ਪਲੇਟ ਵਾਲੀ ਮੇਨ ਸ਼ਾਫਟ ਪਈ ਆ।
ਹਾਂਜੀ। ਓਕੇ।
ਇਹਦੀ ਹੀਲਿੰਗ ਖਤਮ ਹੋ ਗਈ ਸਾਰੀ।
ਅੱਛਾ।
ਇਹ ਹੁਣ USA ਤੋਂ ਮੰਗਾਈ ਆ ਸ਼ਾਫਟ।
ਮਿਸਤਰੀ ਕਿੱਥੋਂ ਆਇਆ, ਕਿਹੜੇ ਦੇਸ਼ ਤੋਂ? मिस्त्री साहब, कहाँ से आए हो?
Made India, made in UP.
Made in UP, okay. अभी ठीक करके देता हूँ।
अभी ठीक करके देता हूँ।
ओके, कब तक ठीक करके दोगे?
बस सामान आने पे है, 2 घंटे में रेडी कर दूँगा।
Okay, thank you. ਤੇ ਇਹਦਾ ਹਾਲ ਫਿਲਹਾਲ ਕਾਲਾ ਕਾਲਾ ਹੋਇਆ ਵਾ, ਤੇ ਕਾਲਾ ਹੀ ਕਾਲਾ। ਤੇ ਮਿਸਤਰੀ ਸਾਡੇ ਆਏ ਨੇ, ਠੀਕ ਕਰਕੇ ਦਿੰਦੇ ਆ। ਬਾਕੀ ਉਧਰ ਲੰਗਰ ਚੱਲਣ ਡਿਆ, ਉਹ ਬੈਠੇ ਸਾਰੇ ਜਣੇ, ਕੋਈ ਲਸਣ ਕੱਟਣ ਡਿਆ, ਕੋਈ ਗੰਢੇ ਕੱਟਣ ਡਿਆ ਤੇ ਕੋਈ ਮਿਰਚਾਂ ਕੱਟਣ ਡਿਆ, ਸਾਰੇ ਬੈਠੇ ਆ। ਲੰਗਰ ਨੂੰ ਤਿਆਰੀ ਕਰਦੇ ਨੇ, ਕਿਉਂਕਿ ਬੰਦੇ ਵਾਹਵਾ ਹੋ ਗਏ, ਲੰਗਰ ਹੀ ਲੱਗਦਾ, ਲੰਗਰ ਵਾਲਾ ਹਿਸਾਬ ਹੈ।
रेडी कर दिया है।
यूट्यूब पे आएगा, हमारा यूट्यूब चैनल है Jugraj sidhu vlog, अभी उसमें देखते नहीं हो आप। आप भी हमारे को सब्सक्राइब करो। हमारे सब्सक्राइबर हो गए हैं,
हमारे फैन बनो।
925 हो गए हैं और हमको 75 सब्सक्राइबर चाहिए, फिर हमारे को पैसा आना चालू हो जाएगा। टाना, फिर हम घर बैठे कमाई करेंगे। <laughs> ਓਕੇ ਵੀ ਮਿੱਤਰੋ, ਇਹਦਾ ਕੰਮ ਚੱਲਣ ਡਿਆ, ਇਹਦਾ ਕੰਮ ਕਰਨ ਤੋਂ ਬਾਅਦ ਅੱਗੇ ਮਿਲਦੇ ਆ ਤੁਹਾਨੂੰ।
ਇਹ ਨਹੀਂ, ਮੈਂ ਤਾਂ ਵਾਟਰ ਕੂਲਰ ਹੀ ਮੇਰੇ ਲਾਗੇ ਰੱਖਿਆ, ਕਿਤੇ ਪਾਣੀ ਗਰਮ ਤੇ ਨਹੀਂ ਮਾਰਦਾ।
ਸੁੱਤੇ ਪਏ ਤੇ ਪੱਦ ਨਿਕਲ ਗਏ।
ਸੁੱਤਾ ਮਾਰੀ ਜਾਂਦਾ ਪੱਦ।
ਇਹ ਤਾਈਓ ਸਨੋ 'ਚ ਕਹਿੰਦਾ ਸੀ ਇਹ ਇਹਨੂੰ।
ਆਹੋ, ਸਨੋ 'ਚ ਬੜਾ ਦੁਖੀ ਮੈਂ।
ਸੁੱਤਾ ਮੱਦ ਮਾਰਦਾ, ਕਹਿੰਦਾ ਪੜੈ।
ਲੋਈ ਮੇਰੇ ਗਾੜੀ ਧੋ ਲਈ ਆ ਉਹਨੇ।
ਉਹਨੇ ਲੋਈ ਤਾਂ ਹੀ ਪਾਈ ਤੇ ਮੁਸ਼ਕਲ ਸਿੱਧਾ ਜਾਂਦਾ।
ਰਾਤ ਨੂੰ ਸੌਣ ਤੋਂ ਪਹਿਲਾਂ ਮੈਨੂੰ ਬੋਲ ਦਿੰਦਾ, "ਗੁੱਡ ਨਾਈਟ।"
ਹੁਣ ਤੇਰੀ ਵੀਡੀਓ ਬਣਾ ਲੈਣੀ ਜਦੋਂ ਮਾਰੇ।
ਓਕੇ।
ਜਿੱਦਾਂ ਘਰਾੜਿਆਂ ਦੀ ਨਹੀਂ ਬਣਦੀ ਏਦਾਂ।
ਮਿੱਤਰੋ, ਸ਼ਾਮਾਂ ਦਾ ਹੋ ਗਿਆ ਟਾਈਮ ਇੰਗਲਿਸ਼ ਬੋਲਣ ਦਾ। ਹੈਂ? Oh, hi, how are you? Yo, man. Good man?
Yeah, bro.
Oh, wow. ਹੈਂ? ਆਏਂ ਚੱਲੇ ਆਂ ਸਮਾਨ ਲੈ ਕੇ। ਕੌਲੇ। ਕੀ? Yo, wow.
My crane brake.
Okay.
Too much.
Thank you. क्या बोल रहे थे आप?
ਉਹ ਬੂਸਟਰ ਖੋਲ੍ਹ ਲਈ।
ਉਹ ਬੂਸਟਰ ਨਹੀਂ ਲੱਗਣਾ, ਉਹ ਬੂਸਟਰ ਨਹੀਂ ਨਾ ਲੱਗਣਾ।
ਉਹ 10 ਨੰਬਰ ਆ, 40 ਨੰਬਰ ਆ, ਦੁੱਗਣਾ ਵੱਡਾ।
10 10 ਦੇ ਚਾਰ ਲਾ ਦੇ।
40 ਪੂਰੇ ਕਰ ਲਾ।
40 ਪੂਰੇ ਕਰ ਲੈ।
ਮਿੱਤਰੋ, ਸਾਡੀ ਰਾਤ ਦੀ ਡਿਊਟੀ ਹੋ ਗਈ ਚਾਲੂ। ਦੱਸੋ ਸੋਹਣਾ ਸਿੰਘ, ਚਾਲੂ ਹੋ ਗਈ ਡਿਊਟੀ? ਐਂ ਕਰਨੀ ਸਾਰੀ ਰਾਤ ਡਿਊਟੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰਕੇ ਜਾਇਓ। ਤੇ ਨਾਲ ਸਾਡੇ ਹੈਗੇ ਆ ਸੂਬੇਦਾਰ ਸਾਹਿਬ, ਸੂਬੇਦਾਰ ਸਾਹਿਬ ਸਾਡੇ ਨਾਲ ਡਿਊਟੀ ਤੇ ਹੈਗੇ ਹਾਜ਼ਰ। ਤੇ ਸਾਡੇ ਫੋਰਮੈਨ ਸਾਹਿਬ ਗਏ ਏਅਰਪੋਰਟ, ਉਹ ਅੱਜ ਰਾਤ ਨੂੰ ਆਉਣਗੇ ਲੇਟ। ਤੇ ਉਹਨਾਂ ਦੁਪਹਿਰੇ ਬਾਹਰੋਂ ਰੋਟੀ ਖਾਧੀ ਐ, ਕੁਲਚੇ ਛੋਲੇ, ਹੁਣ ਫੇਰ ਖਾਣਗੇ।
ਵੱਡੇ ਪਾਓ, ਵੱਡੇ ਪਾਓ।
ਵੱਡੇ ਪਾਓ ਬਸ। ਤੇ ਕਰਦੇ ਆਂ ਆਪਾਂ ਡਿਊਟੀ ਚਾਲੂ। ਰਾਤ ਨੂੰ ਆਪਾਂ ਕੀ ਕਰਦੇ ਆਂ, ਤੁਸੀਂ ਰਹੋ ਆਪਣੇ ਨਾਲ ਜੁੜੇ।
ਕਰਦੇ ਬਾਅਦ ਹੁਣੇ ਵੇਖੋ, ਮੈਂ ਜੀ ਘੋੜੀ ਨਵ੍ਹਾ ਕੇ ਆਵਾਂ।
ਮੈਂ ਬੜੀ ਨਵ੍ਹਾ ਗਿਆ। ਹੈਂ ਸੱਜਣੋ, ਅੱਜ ਖਾਰ ਵੀ ਸਾਡੇ ਤੋਂ ਉਹੀ ਖਾਂਦੇ ਨੇ ਜਿਨ੍ਹਾਂ ਦਾ ਅਸੀਂ ਪਹਿਲੇ ਫੋਨ ਤੇ ਕੰਮ ਕੱਢਦੇ ਰਹੇ ਆਂ। ਕਿਉਂ? हाँ जी सूबेदार साहब।
ਤੰਗ ਹੋ ਗਿਆ ਮੈਂ ਤੇਰੇ ਤੋਂ ਤੰਗ।
नींद आ रही है?
ਮੈਂ ਸਵੇਰੇ ਡੇਲੀ ਕਰਨੀ ਆ।
ओके, जाओ आप, thank you, आपका बहुत बहुत धन्यवाद।
Good night, have a sweet dreams.
Okay. ਉਧਰ ਸ਼ਟਰਿੰਗ ਚੁੱਕ ਕੇ ਬੈਠੇ ਆ ਟ੍ਰੇਨ।
ਮਾਰੂਗਾ ਅੰਗਰੇਜ਼ੀ ਬਾਹਰ ਸਕੂਲ ਬੋਲ ਅੱਜ।
ਓਨੀ ਕੁ ਮਹਾਰਾਜ ਦੀ ਕਿਰਪਾ ਆਉਂਦੀ ਹੈ ਨਾਰਮਲ।
ਅੰਗਰੇਜ਼ੀ।
ਓਏ ਉਦਾਂ ਦੀ ਆਉਂਦੀ ਅੰਗਰੇਜ਼ੀ, ਸੰਗ ਸੰਗ ਆਉਂਦੀ ਹੈ।
ਸੰਗ।
Now sleeping.
Okay.
You are going sleeping now.
ਦੂਰ ਦੂਰ ਆਵਾਜ਼ ਨਹੀਂ ਆਉਂਦੀ ਲਾਗੇ।
Sleeping now. Understand? Me. Coming tomorrow again.
Tomorrow.
Again tomorrow.
Tomorrow is day duty.
Day duty. ਆ ਬਹੁਤ ਇੰਗਲਿਸ਼ ਬੜੀ।
Very hi fi English. Private
ਮਿਲਿਆ ਤਾਂ ਨਹੀਂ ਪਤਾ।
यार, इंग्लिश नहीं आ रही तो इंजीनियर कैसे बने?
ਉਠੋ ਜੇਸੀਬੀ ਓਏ।
ਸ਼ੰਮੀ, ਮੈਂ ਆ ਗਈ ਜੇਸੀਬੀ।